ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਰਾਂ ਸਾਲ ਹਜ਼ੂਰ ਦੇ ਚਰਨਾਂ ਵਿੱਚ ਗਾਗਰ ਢੋਈ ਹੈ। ਬਾਰਾਂ ਸਾਲ ਕਿੰਨੀ ਵਾਰੀ ਮੀਂਹ ਪਿਆ, ਕਿੰਨੀ ਹਨੇਰੀ ਆਈ, ਕਿੰਨੀ ਵਾਰੀ ਤਿਲਕਣ ਬਣਿਆ, ਕਿੰਨੀ ਝੱਖੜ ਤੇ ਠੰਡ ਚੱਲੀ, ਕਮਾਲ ਕਰ ਦਿੱਤੀ। ਬਾਰਾਂ ਸਾਲ ਦੀ ਸੇਵਾ। ਚਲੋ ਮੌਸਮ ਦੀ ਮਾਰ ਤਾਂ ਬੰਦਾ ਝੱਲ ਲੈਂਦਾ ਹੈ, ਸਰੀਰ ਤਕੜਾ ਹੈ, ਗਾਗਰ ਚੁੱਕਦੇ ਆ, ਪਰ ਜਿਹੜੀ ਦੁਨੀਆ ਦੇ ਸ਼ਬਦਾਂ ਦੀ ਬਾਛੜ ਪੈਂਦੀ ਉਹਨੂੰ ਝੱਲਣਾ ਬੜਾ ਮੁਸ਼ਕਲ ਹੁੰਦਾ ਹੈ। ਇਹ ਬਾਛੜ ਮੀਂਹ ਦੀ ਬਾਛੜ ਨਾਲੋਂ ਖਤਰਨਾਕ ਹੈ। ਇਹ ਇਹ ਨਹੀਂ ਇਹ ਨਹੀਂ ਜੇ ਟਿਕਣ ਦਿੰਦੀ। ਕਿੰਨਾ ਕੁਝ ਸੁਣਨਾ ਪਿਆ ਜ਼ਿੰਦਗੀ 'ਚ। ਮੈਂ ਆਪ ਨੂੰ ਅਖੀਰ ਵਾਲਾ ਦ੍ਰਿਸ਼ ਹੈ ਜਦੋਂ ਗੁਰੂ ਅਮਰਦਾਸ ਮਹਾਰਾਜ ਸੇਵਾ ਕਰ ਰਹੇ ਆ, ਉਹਨਾਂ ਦੀ ਸੇਵਾ ਜੋ ਨਾ ਕਿਹਾ, ਉਹਨਾਂ ਨੇ ਆਪਣੀ ਬਾਣੀ 'ਚ ਉਸ ਪ੍ਰੈਕਟੀਕਲ ਤਜਰਬੇ ਨੂੰ ਕਿਹਾ, ਲੋਕੋ ਮੇਰਾ ਤਜਰਬਾ ਜੇ, ਸੱਟਾਂ ਵੀ ਖਾਇਓ, ਹੁਕਮ ਵੀ ਮੰਨਿਓ, ਗੁਰੂ ਤੇ ਕਦੀ ਸ਼ੱਕ ਤੇ ਤਰਕ ਨਾ ਕਰਿਓ, ਇੱਕ ਦਿਨ ਸਾਰੀ ਸ੍ਰਿਸ਼ਟੀ ਦਾ ਗੁਰੂ ਤੁਹਾਨੂੰ ਸਮਰਾਟ ਬਣਾ ਦੇਗਾ। ਤੁਸੀਂ ਬਚਨ ਪੜ੍ਹਦੇ ਹੋ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਦੇਖੋ ਇੱਕ ਹਾਥੀ, ਦੂਜੀ ਅਹਿਰਨ। ਅਹਿਰਨ ਦਾ ਆਪਾਂ ਕੱਲ ਪਰਸੋਂ ਵੀ ਅਰਥ ਕੀਤੇ ਸਨ ਮੇਰਾ ਖਿਆਲ। ਹਾਥੀ ਦੇ ਸਿਰ ਤੇ ਕੁੰਡਾ ਹੈ, ਤਾਕਤ ਕਿੰਨੀ ਉਹਦੇ ਕੋਲ, ਫਿਰ ਕਿੰਨੀ ਵੱਡੀ ਤਾਕਤ ਹੈ ਹਾਥੀ ਕੋਲ। ਸਥੂਲ ਜਾਨਵਰਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਇਹਨੂੰ ਸਥੂਲਤਾ ਚ ਮੰਨਦੇ ਨੇ, ਸਭ ਤੋਂ ਵੱਡਾ। ਪਰ ਇੰਨੀ ਤਾਕਤ ਹੋਣ ਦੇ ਬਾਵਜੂਦ ਉਹ ਸਿਰਫ ਕੁੰਡੇ ਤੇ ਮਹਾਵਤ ਦੇ ਹੁਕਮ ਵੀ ਚੱਲਦਾ ਹੈ। ਮੇਰਾ ਗੁਰੂ ਅਮਰਦਾਸ ਕਹਿੰਦਾ, ਤੇਰੇ ਕੋਲ ਧਨ ਦੀ, ਦੌਲਤ ਦੀ, ਭਰਾਵਾਂ ਦੀ, ਰਿਸ਼ਤੇਦਾਰਾਂ ਦੀ, ਪਦਵੀ ਦੀ ਜਿੰਨੀ ਮਰਜ਼ੀ ਤਾਕਤ ਹੋਵੇ, ਆਪਣੀ ਤਾਕਤ ਦਾ ਪ੍ਰਗਟਾਵਾ ਨਹੀਂ ਕਰਨਾ, ਤੂੰ ਗੁਰੂ ਦੇ ਸ਼ਬਦ ਦੇ ਹੁਕਮ ਦੇ ਕੁੰਡੇ ਨੂੰ ਹੀ ਮੰਨਣਾ ਹੈ। ਜੇ ਹਾਥੀ, ਇੱਥੇ ਹਾਥੀ ਦਾ ਜਿਹੜਾ ਪੱਖ ਹੈ ਉਹ ਨੈਗੇਟਿਵ ਨਹੀਂ ਜੀ, ਇਹ ਪੋਜ਼ਿਟਿਵ ਪੱਖ ਹੈ। ਹਾਲਾਂਕਿ ਗੁਰੂ ਸਾਹਿਬ ਨੇ ਇੱਕ ਪਿੱਛੇ ਜੇ ਜਦੋਂ ਬਚਨ ਪੜ੍ਹ ਰਹੇ ਸਾਂ, ਤੀਰਥ ਬਰਤ ਅਰਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਉਹ ਉਹਦਾ ਦੂਜਾ ਪੱਖ ਹੈ, ਸਿਰ ਦੇ ਉੱਤੇ ਸੁਆਹ ਪਾਣੀ। ਇਹ ਇਹਦਾ ਉਹ ਪੱਖ ਹੈ ਸਮਰਪਣ ਦਾ। ਹਜ਼ੂਰ ਨੇ ਕਿਹਾ, ਹਸਤੀ ਸਿਰ ਜੋ ਅੰਕਸ ਕਹੈ, ਐਰਨ ਜਿਉ ਸਿਰ ਦੇ। ਜਿਵੇਂ ਐਰਨ ਆਪਣਾ ਸਿਰ ਵਿਦਾਨ ਦੇ ਥੱਲੇ ਦਿੰਦੀ, ਕਿੰਨੀਆਂ ਸੱਟਾਂ ਵੱਜਦੀਆਂ, ਤੇ ਉਂਝ ਜ਼ਿੰਦਗੀ 'ਚ ਕਦੀ ਸੱਟ ਬੰਦ ਨਹੀਂ ਹੋਣੀ। ਸਾਡਾ ਮਨ ਤਿਆਰ ਹੁੰਦਾ ਹੈ ਵੀ ਇਸ ਤੋਂ ਬਾਅਦ ਬਿਲਕੁਲ ਠੀਕ, ਇਸ ਤੋਂ ਬਾਅਦ ਬਿਲਕੁਲ ਠੀਕ। ਸੱਚੀ ਗੱਲ ਸਭ ਤੋਂ ਵੱਡਾ ਝੂਠ ਹੈ ਜਿਹੜਾ ਬੰਦਾ ਕਹਿੰਦਾ ਇਸ ਤੋਂ ਬਾਅਦ ਸਭ ਠੀਕ। ਜਿੰਨੀ ਦੇਰ ਤੱਕ ਇਸ ਚਮੜੇ ਵਿੱਚ ਸਾਹ ਚੱਲਦੇ ਨੇ, ਠੀਕ ਕਦੋਂ ਤੇ ਗਲਤ ਕਦੋਂ, ਇਹ ਰੱਬ ਦੇ ਹੱਥ ਵਿੱਚ, ਸਾਡੇ ਹੱਥ ਵਿੱਚ ਬਿਲਕੁਲ ਨਹੀਂ। ਹਜ਼ੂਰ ਨੇ ਗਾਗਰ ਢੋਈ, ਹਸਤੀ ਸਿਰ ਜੋ ਅੰਕਸ ਹੈ, ਐਰਨ ਜੋ ਸਿਰ ਦੇ, ਮਨ ਤਨ ਆਗੈ ਰਾਖ ਹੈ। ਮਨ ਵੀ ਰੱਖਿਆ ਤਨ ਵੀ। ਚਲੋ ਅਸੀਂ ਐਰਨ ਨੂੰ ਤੇ ਕਹਾਂਗੇ ਉਹ ਜੜ ਹੈ ਜੀ, ਉਹਦੇ ਚੇਤਨਾ ਤੇ ਨਹੀਂ ਨਾ। ਹਾਥੀ ਵੀ ਤੇ ਚੇਤਨਾ ਹੈ, ਉਹ ਚੱਲਦਾ ਵੀ ਏ, ਉਹ ਖਾਂਦਾ ਵੀ ਏ, ਉਹ ਬਹਿੰਦਾ ਵੀ ਹੈ, ਉਹ ਦੁੱਖ ਸੁੱਖ ਆਪਣੇ ਅੰਦਰ ਮਹਿਸੂਸ ਕਰਦਾ ਹੈ। ਪਰ ਗੁਰੂ ਜੀ ਕਹਿੰਦੇ ਨੇ ਉਹਨੇ ਮਨ ਵੀ ਦੇ ਦਿੱਤਾ, ਤਨ ਵੀ ਦੇ ਦਿੱਤਾ। ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ।
ਗਾਗਰ ਚੁੱਕ ਕੇ ਆਉਂਦੇ ਪਏ ਆ। ਘਟਨਾ ਤੋਂ ਆਪ ਸਾਰੇ ਜਾਣੂ ਹੋ। ਗਾਗਰ ਚੁੱਕ ਕੇ ਤੁਰਿਆ ਰਿਹਾ। ਅੱਜ ਰੱਜ ਕੇ ਮੀਂਹ ਵੀ, ਬਾਛੜ ਵੀ, ਹਨੇਰੀ ਵੀ। ਜਦੋਂ ਅੱਗੇ ਤੁਰਦੇ ਨੇ ਗੁਰੂ ਅੰਗਦ ਸਾਹਿਬ ਵੱਲ ਤੇ ਬਾਛੜ ਪਿਛਾਂ ਨੂੰ ਤੱਕਦੀ ਹੈ। ਬਦਲੀ ਚਮਕੀ, ਬਿਜਲੀ ਚਮਕੀ, ਚਮਕ ਕੇ ਇੱਕੋ ਦਮ ਹਨੇਰਾ ਹੋ ਗਿਆ ਤੇ ਬਜ਼ੁਰਗ ਬਾਬਾ ਜੀ ਗਾਗਰ ਲੈ ਕੇ ਉਸ ਹਨੇਰੇ 'ਚ ਇੱਕੋ ਦਮ ਜੁਲਾਹੇ ਦੀ ਖੱਡੀ ਵਿੱਚ ਜਾ ਪਏ। ਕਿੱਲੇ ਨਾਲ ਸੱਟ ਵੱਜੀ, ਠੋਕਰ ਵੱਜੀ, ਉਹ ਡਿੱਗ ਪਏ। ਪਰ ਮੈਂ ਬੇਨਤੀ ਕਰਨਾ ਹੁੰਨਾ, ਗੁਰੂ ਅਮਰਦਾਸ ਡਿੱਗਿਆ, ਗਾਗਰ ਨਹੀਂ ਡਿੱਗਣ ਦਿੱਤੀ। ਕਿਤੇ ਪੜ੍ਹਿਆ ਹੀ ਤੁਸੀਂ ਗਾਗਰ ਦਾ ਪਾਣੀ ਡੁੱਲ ਗਿਆ? ਉੱਥੇ ਗੁਰੂ ਨੇ ਕਿਹਾ ਊਬੀ ਸੇਵ ਕਰੇ, ਊਬੀ ਦਰ ਤੇ ਇੰਨਾ ਸਾਵਧਾਨ ਹੋਵੇ ਕਿ ਤਨ ਭਾਵੇਂ ਡਿੱਗ ਜਾਏ ਪਰ ਗੁਰੂ ਦੀ ਸੇਵਾ ਨਾ ਡਿੱਗੇ। ਤਨ ਡਿੱਗਿਆ, ਗਾਗਰ ਨਹੀਂ ਕਿਤੇ ਡਿੱਗੀ। ਧੰਨ ਗੁਰੂ ਅਮਰਦਾਸ ਮਹਾਰਾਜ ਜਦੋਂ ਡਿੱਗੇ, ਅੰਦਰੋਂ ਮਰਦਾਵੀਂ ਆਵਾਜ਼ ਆਈ। ਮੈਂ ਕਿਸੇ ਜਾਤ ਨੂੰ ਸਾਹਮਣੇ ਰੱਖ ਕੇ ਨਹੀਂ, ਜੋ ਲਿਖਿਆ ਹਿਸਟਰੀ ਵਿੱਚ। ਉਸ ਜੁਲਾਹੇ ਵੀਰ ਨੇ ਇੱਕੋ ਗੱਲ ਕਹੀ, ਇਹ ਕੌਣ ਹੈ ਬਾਹਰ ਇੰਨਾ ਸਵੇਰੇ ਸਵੇਰੇ ਖੜਕਾ ਕਾਸ ਦਾ? ਤੇ ਉੱਥੇ ਜਿਹੜੇ ਸ਼ਬਦ ਕਹੇ ਉਹ ਇਹ ਸਨ, ਉਹ ਔਰਤ ਬੋਲੀ, ਤੇ ਮੈਂ ਕਹਿੰਦਾ ਇਹ ਜਿਹੜੇ ਸ਼ਬਦ ਉਹਨੇ ਬੋਲੇ ਆਪ ਸਾਰਿਆਂ ਨੂੰ ਪਤਾ ਨੇ, ਮੈਂ ਥੋੜੇ ਜੋ ਦੋ ਸਤਰਾਂ ਨੇ, ਇਹਦਾ ਮਤਲਬ ਜਿਹੜੇ ਸ਼ਬਦ ਉਹਨੇ ਬੋਲੇ ਲੋਕਾਂ ਦੀ ਅੰਦਰ ਦੀ ਸੋਚ ਗੁਰੂ ਅਮਰਦਾਸ ਪ੍ਰਤੀ ਕੀ ਸੀ ਗੋਇੰਦਵਾਲ, ਇਹ waheguru ਖਡੂਰ। ਜੇ ਉਂਝ ਕੋਈ ਕਹਿੰਦਾ ਕਹਿੰਦਾ ਜੀ ਬਾਬਾ ਅਮਰਦਾਸ ਜੀ ਆਏ ਨੇ ਜੀ, ਚਰਨ ਪਏ ਨੇ ਜੀ, ਐਵੇਂ ਨਾ ਬੋਲੋ, ਉਹ ਸਾਡੇ ਘਰੋਂ ਲੰਘਦੇ ਪਏ ਆ। ਇਹਦਾ ਮਤਲਬ ਲੋਕਾਂ ਦੀ ਸੋਚ ਇੰਨੀ ਵਿਰੋਧ ਵਿੱਚ ਸੀ ਕਿ ਇੱਥੋਂ ਤੱਕ ਕਹਿ ਦਿੱਤਾ ਇਹ ਅਮਰੂ ਬੇਨਵਾ ਹੋਗਾ, ਵੇਖਿਆ ਵੀ ਨਹੀਂ ਹੋਗਾ ਕਿਆ ਹੈ। ਇਹ ਫਾਰਸੀ ਦਾ ਸ਼ਬਦ ਹੈ ਜੀ ਬੇਨਵਾ, ਤੇ ਬੇਨਵਾ ਦਾ ਲਫ਼ਜ਼ੀ ਅਰਥ ਹੁੰਦਾ ਜਿਹਦਾ ਸਹਾਰਾ ਕੋਈ ਨਾ ਰਹੇ, ਨਾ ਪਰਿਵਾਰ ਰਵੇ ਨਾ ਸੰਸਾਰ ਰਵੇ। ਉਹਨੇ ਕਿਹਾ ਇਹ ਅਮਰੂ ਬੇਨਵਾ ਹੋਗਾ, ਸਦਾ ਹੈ ਭਟਕਤਾ ਫਿਰਤਾ, ਨਾ ਕਬਹੂ ਚੈਨ ਕਰਤਾ। ਉਹਨੇ ਤਿੰਨ ਚਾਰ ਸ਼ਬਦ ਕਹਿ, ਕਹਿੰਦੀ ਇਹ ਬੇਸਹਾਰਾ ਬੇਘਰਾ ਹੈ ਅਮਰਦਾਸ। ਇਹ ਅਮਰੂ ਬੇਨਵਾ ਹੋਗਾ, ਸਦਾ ਹੈ ਭਟਕਤਾ ਫਿਰਤਾ, ਨਾ ਕਬਹੂ ਚੈਨ ਕਰਤਾ, ਬਕਾਰਾ ਹੋ ਤੋ ਐਸਾ ਹੋ। ਬਕਾਰਾ ਦਰ ਤੇ ਬੋਲੀ, ਇਹੋ ਜਿਹੇ ਸ਼ਬਦ ਬੋਲਿਆ ਸਖਤ, ਬਕਾਰਾ ਹੋ ਤੋ ਐਸਾ ਹੋ। ਸਤਿਗੁਰੂ ਡਿੱਗੇ ਹੋਏ, ਬਾਬਾ ਅਮਰਦਾਸ ਸਤਿਗੁਰੂ ਗਾਗਰ ਨੂੰ ਮੋਢੇ ਤੇ ਫਿਰ ਚੰਗੀ ਤਰ੍ਹਾਂ ਡੋਲਤਾ ਨਾ ਚੁੱਕ ਕੇ ਕਹਿਣ ਲੱਗੇ, ਦੀਵਾਨੀ ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੇਂ। ਮੈਂ ਤਾਂ ਤੁਹਾਨੂੰ ਬੇਨਤੀ ਕਰਨ ਲੱਗਾ ਇੱਥੇ ਸੁਣਿਓ। ਉਹਨੇ ਗੁਰੂ ਅੰਗਦ ਸਾਹਿਬ ਨੂੰ ਤੇ ਕੁਝ ਨਹੀਂ ਕਿਹਾ, ਉਹਨੇ ਇੰਨੇ ਸ਼ਬਦ ਕਹੇ ਨੇ ਕਿ ਅਮਰੂ ਬੇਨਵਾ ਹੋਗਾ, ਇਹਦਾ ਸਹਾਰਾ ਕੋਈ ਨਹੀਂ, ਸਦਾ ਹੈ ਭਟਕਤਾ ਫਿਰਤਾ, ਨਾ ਕਬੂ ਚੈਨ ਕਰਤਾ, ਬਕਾਰਾ ਹੋ ਤੋ ਐਸਾ। ਕਹਿੰਦੇ ਦੀਵਾਨੀ ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੇਂ। ਇਹ ਆਪਣੇ ਆਪ ਨੂੰ ਨਹੀਂ ਕਿਹਾ, ਅਜੇ ਤੇ ਗੁਰੂ ਪਦ ਤੇ ਅਸੀਨ ਨਹੀਂ, ਉਹ ਸੇਵਾਦਾਰ ਨੇ। ਇਹਦਾ ਮਤਲਬ ਹੈ ਜਦੋਂ ਕਿਸੇ ਸੇਵਾ ਕਰਨ ਵਾਲੇ ਨੂੰ, ਬਾਣੀ ਪੜ੍ਹਨ ਵਾਲੇ ਨੂੰ, ਗੁਰੂ ਵਾਲੇ ਨੂੰ ਤੁਸੀਂ ਮਜ਼ਾਕ ਉਡਾ ਕੇ ਕਹੋ ਨਿਕੰਮਾ ਭੈੜਾ, ਉਹ ਕਹਿੰਦਾ ਤੂੰ ਮੈਨੂੰ ਨਹੀਂ ਕਹਿ ਰਹੀ, ਮੇਰੇ ਗੁਰੂ ਨੂੰ ਕਹਿ ਰਹੀ ਹੈ। ਮੈਂ ਬੇਘਰਾ ਜ਼ਰੂਰ ਸੀ, ਅੱਜ ਮੈਂ ਘਰ ਵਾਲਾ ਬਣ ਗਿਆ, ਮੇਰਾ ਗੁਰੂ ਨਾਨਕ ਦਾ ਘਰ ਮੇਰਾ ਘਰ ਹੈ। ਉਹਨਾਂ ਸ਼ਬਦ ਵਰਤਿਆ, ਦੀਵਾਨੀ ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੇਂ, ਉਸੀ ਦਮ ਹੋਗੀ ਪਾਗਲ ਇਸ਼ਾਰਾ ਹੋ ਤੋ ਐਸਾ ਹੋ।
ਇਹ ਲਫ਼ਜ਼ ਫਿਰ ਦੁਬਾਰਾ ਸੁਣਿਓ, ਸੁਣਨ ਵਾਲੇ ਨੇ। ਇਹ ਅਮਰੂ ਬੇਨਵਾ ਹੋਗਾ, ਉਹ ਬੋਲ ਰਹੀ ਹੈ, ਸਦਾ ਹੈ ਭਟਕਤਾ ਫਿਰਤਾ, ਨ ਕਬਹੂ ਚੈਨ ਕਰਤਾ, ਬਕਾਰਾ ਹੋ ਤੋ ਐਸਾ ਹੋ। ਅੱਗੋਂ ਹਜ਼ੂਰ ਕਹਿੰਦੇ ਆ, ਦੀਵਾਨੀ ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੇਂ, ਉਸੀ ਦਮ ਹੋਗੀ ਪਾਗਲ, ਇਸ਼ਾਰਾ ਹੋ ਤੋ ਐਸਾ ਹੋ। ਇਸ਼ਾਰਾ ਦਰ ਤੇ ਸੈਨਤ ਕਮਾਈ ਹੋਵੇ ਤੇ ਇੰਨੀ ਕੁ ਕਮਾਈ ਹੋਵੇ ਕਿ ਲਫ਼ਜ਼ ਨਿਕਲਿਆ ਤੇ ਸਭ ਕੁਝ ਪਲਟ ਕੇ ਰੱਖ ਦਿੱਤਾ। ਸੱਚਮੁੱਚ ਗਾਗਰ ਲੈ ਕੇ ਚਲੇ ਗਏ। ਬਸ ਰੌਲਾ ਪੈ ਗਿਆ, ਸ਼ਦੈਣ ਹੋ ਗਈ, ਕਮਲੀ ਹੋ ਗਈ, ਝੱਲੀ ਹੋਈ ਜੀ ਉਹ। ਇਹ ਸੱਚ ਜੇ ਗੁਰੂ ਅਮਰਦਾਸ ਦੇ ਬਚਨ ਇੰਨੇ ਜ਼ਾਹਰੇ ਸਨ, ਜੋ ਕਹਿ ਦਿੰਦੇ ਸਨ ਬਸ ਅਮੋਘ ਬਾਣ ਸੀ। ਸ਼ਦੈਣ ਹੋ ਗਈ, ਆ ਗਈ। ਹਜ਼ੂਰ ਗਾਗਰ ਲੈ ਕੇ ਪਹੁੰਚ ਗਏ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਦੇਖਿਆ ਵੀ ਰੌਲਾ ਪੈ ਗਿਆ, ਉਹ ਵਾਲ ਖਿਲਾਰੀ ਫਿਰੇ, ਕਮਲੀ ਹੋਈ, ਬਾਵਰੀ ਹੋ ਗਈ। ਇਸ ਕਰਕੇ ਮੈਂ ਬੇਨਤੀ ਕਰਾਂਗਾ, ਵੈਸੇ ਤੇ ਮਜ਼ਾਕ ਕਿਸੇ ਦਾ ਨਹੀਂ ਉਡਾਉਣਾ ਚਾਹੀਦਾ, ਕਦੀ ਵੀ ਇਬਾਦਤ ਵਾਲੇ ਬੰਦੇ ਦੀ ਪਿੱਠ ਪਿੱਛੇ ਵੀ ਨਿੰਦਿਆ ਨਾ ਕਰੋ। ਮੇਰੇ ਨਹੀਂ ਖਿਆਲ ਮਿਲਦੇ, ਛੱਡੋ ਪਰਾਂ, ਪਰ ਜਿਸ ਰੱਬ ਨੂੰ ਰਿਝਾਉਂਦਾ ਪਿਆ ਉਹ ਕਦੀ ਨਾ ਇਸ ਤਰ੍ਹਾਂ ਸੋਚੀਏ। ਗੁਰੂ ਅਮਰਦਾਸ ਮਹਾਰਾਜ ਆ ਗਏ, ਉਹ ਆ ਗਈ। ਉੱਥੇ ਹਜ਼ੂਰ ਨੇ ਪੁੱਛਿਆ ਹੋਇਆ ਕੀ? ਕਹਿੰਦੇ ਨੇ ਕਿਸੇ ਦੇ ਕਹਿਣ ਦੀ ਬਜਾਏ ਸਤਿਗੁਰੂ ਬਾਬਾ ਅਮਰਦਾਸ ਹੱਥ ਜੋੜ ਕੇ ਕਹਿੰਦੇ ਆ, ਹਜ਼ੂਰ ਅੱਜ ਆ ਰਿਹਾ ਸਾਂ ਤੇ ਬਾਰਿਸ਼ ਸੀ ਬੜੀ, ਅੱਜ ਖੱਡੀ 'ਚ ਮੈਂ ਡਿੱਗ ਪਿਆ। ਸਤਿਗੁਰੂ ਨੇ ਘੁੱਟ ਕੇ ਸੀਨੇ ਨਾਲ ਲਾਇਆ, ਕਹਿਣ ਲੱਗੇ ਜਦੋਂ ਫਲ ਪੱਕ ਜਾਂਦਾ ਤੇ ਡਿੱਗਦਾ ਹੁੰਦਾ ਹੈ, ਤੇ ਡਿੱਗੇ ਹੋਏ ਫਿਰ ਸਾਈਂ ਦੇ ਘਰ 'ਚ ਪ੍ਰਵਾਨ ਹੋ ਜਾਂਦੇ ਆ। ਇਸ ਨੂੰ ਡਿੱਗਦਿਆਂ ਬਾਰਾਂ ਸਾਲ ਲੱਗੇ ਆ। ਇਸ ਡਿੱਗਣ ਦਾ ਦੂਜਾ ਨਹੀਂ ਲੈਣਾ। ਨਾਨਕ ਗਰੀਬ ਢਹਿ ਪਿਆ ਦੁਆਰੈ, ਇੰਨੇ ਸਾਲ ਲੱਗ ਗਏ ਪੱਕਦਿਆਂ। ਉਨੀ ਦੇਰ ਨੂੰ ਔਰਤ ਆ ਗਈ ਤੇ ਪੁੱਛਿਆ ਜੀ ਕੀ? ਉਹਨਾਂ ਕਿਹਾ ਜੀ ਤੁਹਾਡੇ ਸੇਵਾਦਾਰ ਨੂੰ ਬੋਲ ਕਬੋਲ ਬੋਲਿਆ, ਤੰਜ ਕੱਸੀ, ਇਹਨਾਂ ਇੰਨੀ ਕਹਿ ਦਿੱਤਾ ਨਹੀਂ ਸ਼ਦੈਣੇ ਨਹੀਂ ਕਮਲੀਏ, ਮੈਂ ਬੇਥਾਵਾਂ ਨਹੀਂ, ਮੇਰੀ ਥਾਂ ਗੁਰੂ ਹੈ। ਉੱਥੇ ਫਿਰ ਮਹਾਰਾਜ ਨੇ ਬਾਰਾਂ ਬਖਸ਼ਾਂ ਕੀਤੀਆਂ ਭਰੇ ਦਰਬਾਰ 'ਚ। ਉਹ ਬਾਰਾਂ ਬਖਸ਼ਾਂ ਨੇ ਤੁਮ ਹੋ ਨਿਥਾਵਨ ਕੇ ਥਾਨ, ਕਰ ਹੋ ਨਿਮਾਨੇ ਕੋ ਮਾਨ, ਨੇ ਓਟਿਆਂ ਦੀ ਓਟ, ਨੇ ਆਸਰਿਆਂ ਦਾ ਆਸਰਾ, ਨੇ ਧਰਿਆਂ ਦੀ ਧਰ, ਨੇ ਧੀਰਿਆਂ ਦੀ ਧੀਰ, ਪੀਰਾਂ ਦੇ ਪੀਰ, ਦਿਆਲ ਗਈ ਬਹੋੜ, ਜਗਤ ਬੰਦੀ ਛੋੜ, ਭੰਨਣ ਘੜਨ ਸਮਰੱਥ, ਸਭ ਜੀਵ ਕਾ ਜਿਸ ਹੱਥ। ਇੰਨੀਆਂ ਬਖਸ਼ਾਂ ਕੀਤੀਆਂ। ਹੁਣ ਇਹਦੀ ਡਿਟੇਲ 'ਚ ਨਹੀਂ ਆਪਾਂ ਜਾਣਾ। ਕਹਿੰਦੇ ਕੌਣ ਕਹਿੰਦਾ ਇਹ ਨਿਥਾਵਾਂ ਹੈ? ਜਿਸ ਨੂੰ ਕਿਤੇ ਥਾਂ ਨਹੀਂ ਮਿਲੀ ਇਹ ਥਾਂ ਦੇਗਾ, ਇਹ ਮਾਣ ਬਣੇਗਾ। ਮੈਂ ਸਿਰਫ ਇੱਕ ਬੇਨਤੀ ਕਰਨ ਲੱਗਾ, ਕੈਸਾ ਹੈ ਗੁਰੂ ਮਿੱਤਰ? ਸਾਖੀ ਮੈਂ ਲਈਏ ਜ਼ਰੂਰ। ਸਮਾਂ ਲੰਘਿਆ, ਧੰਨ ਗੁਰੂ ਅਮਰਦਾਸ ਗੁਰਤਾ ਗੱਦੀ ਤੇ ਅਸੀਨ ਹੋ ਗਏ, ਬਿਰਾਜਮਾਨ ਹੋ ਗਏ।
ਗੁਰੂ ਰਾਮਦਾਸ ਜੀ ਦਾ ਆਗਮਨ ਚੂਨਾ ਮੰਡੀ ਹੋਇਆ। ਆਪ ਨੇ ਦਰਸ਼ਨ ਕੀਤੇ ਹੋਣੇ ਨੇ ਜਿਹੜੇ ਪਾਕਿਸਤਾਨ ਗਏ ਹੋ। ਮੈਂ ਦੋ ਵਾਰੀ ਗਿਆ, ਸੱਚੀ ਮੈਂ ਭੁੱਲਿਆ ਵਾਂ, ਮੈਂ ਕਹਿੰਦਾ ਮੈਨੂੰ ਪਹਿਲਾਂ ਬਹੁਤ ਸਮਾਂ ਪਹਿਲਾਂ ਜਾਣਾ ਚਾਹੀਦਾ ਸੀ। ਉਹ ਚੂਨਾ ਮੰਡੀ ਦੀ ਉਹ ਭੀੜੀ ਗਲੀ, ਤੇ ਸੱਚ ਇਹ ਵੇ ਹਉਮੈ 'ਚ ਨਹੀਂ, ਮੈਂ ਦੋ ਵਾਰੀ ਗਿਆ, ਮੈਂ ਕਿਸੇ ਹੋਟਲ 'ਚ ਨਹੀਂ, ਮੈਂ ਉੱਥੇ ਰੁਕਣ ਦਾ ਯਤਨ ਕੀਤਾ ਜਿੱਥੇ ਮੇਰੇ ਸਤਿਗੁਰੂ ਨੇ ਸਿਰ ਤੇ ਟੋਕਰੀ ਚੁੱਕ ਕੇ ਗਲੀ 'ਚ ਘੁੰਗਣੀਆਂ ਵੇਚੀਆਂ। ਉਹਨੂੰ ਜਦੋਂ ਮਹਿਸੂਸ ਕਰਨੇ ਆ ਨਾ ਜੀ, ਉਹਨੂੰ ਕਿੰਨਾ ਕੋਈ ਬਿਆਨ ਕੋਈ ਥੋੜ੍ਹਾ ਕਰ ਸਕਦਾ। ਤੇ ਮਹਿਸੂਸ ਕਰਨ ਦੀ ਅਵਸਥਾ ਸਭ ਦੀ ਇੱਕੋ ਜਿਹੀ ਨਹੀਂ ਹੁੰਦੀ। ਹਰ ਬੰਦੇ ਦਾ ਵੇਖਣ ਦਾ ਨਜ਼ਰੀਆ ਆਪਣਾ ਹੁੰਦਾ ਹੈ, ਆਪਣਾ ਤਰੀਕਾ ਹੁੰਦਾ ਹੈ। ਸੱਚ ਇਹ ਤੇ ਮੇਰੇ ਮੇਰੇ ਸਾਹਮਣੇ ਚ ਇੰਝ ਹੀ ਆਇਆ ਵੀ ਸੱਤ ਸਾਲ ਦੀ ਉਮਰ, ਸੱਤ ਸਾਲ ਦੀ ਸੀ ਕਹਿੰਦੇ ਆ ਨਾ, ਮਾਤਾ ਪਿਤਾ ਜੀ ਚਲੇ ਗਏ। ਸਾਢੇ ਸੱਤ ਸਾਲ ਦਾ ਬੱਚਾ, ਸੱਤ ਸਾਲ ਦਾ ਬੱਚਾ ਜਦੋਂ ਟੋਕਰੀ ਚੁੱਕ ਕੇ ਤੁਰਦਾ ਹੈ ਘੁੰਗਣੀਆਂ ਦੀ, ਮਾਤਾ ਜੀ ਜਾ ਚੁੱਕੇ ਨੇ, ਪਿਤਾ ਜੀ ਜਾ ਚੁੱਕੇ ਆ, ਨਾਨੀ ਉਬਾਲਦੀ ਦੋਹਤਾ ਵੇਚ ਆਉਂਦਾ ਹੈ, ਉਹਦੇ ਨਾਲ ਗੁਜ਼ਾਰਾ ਚੱਲਦਾ ਹੈ। ਪਰ ਕੀ ਬਾਬਾ ਹਰਦਾਸ ਜੀ ਦੇ ਉੱਥੇ ਬਰਾਦਰੀ ਨਹੀਂ ਸੀ? ਮੈਂ ਸਿਰਫ ਅੱਜ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ, ਹਾਲਾਂ ਇਹ ਪੱਖ ਹੈ ਵੀ ਦੁਨੀਆ 'ਚ ਕੋਈ ਮਿੱਤਰ ਨਹੀਂ, ਮੈਂ ਇਹ ਗੱਲ ਕਰਕੇ ਨਾਲ ਇੱਕ ਬੇਨਤੀ ਕਰਨੀ ਚਾਹੁੰਦਾ, ਵਾਕਈ ਦੁਨੀਆ 'ਚ ਕੋਈ ਮਿੱਤਰ ਨਹੀਂ, ਪਰ ਗੁਰੂ ਉਹ ਮਿੱਤਰ ਹੈ ਜਿਹੜਾ ਟੋਕਰੀ ਵਾਲੇ ਦੇ ਸਿਰ ਤੇ ਛਤਰ ਝੁਲਾ ਦਿੰਦਾ ਹੈ, ਉਹ ਸਵਾਰਥੀ ਨਹੀਂ। ਤੁਸੀਂ ਦੱਸੋ, ਮੈਂ ਜਿੰਨਾ ਕੁ ਪੜ੍ਹਿਆ ਕਿ ਕਿਸੇ ਨੇ ਵੀ ਬਾਂਹ ਨਾ ਫੜੀ, ਅਖੀਰ ਤੇ ਪਿਤਾ ਦੇ ਘਰ ਨੂੰ ਤਾਲਾ ਲਾ ਕੇ ਆਏ, ਬਾਸਰ ਕੇ ਆਏ, ਗੋਇੰਦਵਾਲ ਸਾਹਿਬ ਆਏ। ਗੁਰਮੁਖੋ ਇੱਕ ਦੋ ਸਾਲ ਨਹੀਂ, ਜਦੋਂ ਹਿਸਟਰੀ ਪੜ੍ਹੋ ਤੇ ਇੱਕੀ ਸਾਲ ਗੁਰੂ ਰਾਮਦਾਸ ਦੇ ਸਿਰਫ ਗੋਇੰਦਵਾਲ ਬੰਦੇ ਆ ਸੇਵਾ 'ਚ। ਇੱਕੀ ਸਾਲ ਸਤਿਗੁਰਾਂ ਦੇ ਬੰਦੇ ਆ ਗੋਇੰਦਵਾਲ ਸਾਹਿਬ, ਇੱਕੀ ਸਾਲ ਉਹਨਾਂ ਨੇ ਸੇਵਾ ਕੀਤੀ, ਵਿਵਾਹ ਵੀ ਹੋਇਆ। ਐਤਕੀ ਮੈਂ ਗਿਆ ਗੋਇੰਦਵਾਲ ਸਾਹਿਬ, ਮੇਰੀ ਇੱਛਾ ਸੀ ਚੁਬਾਰਾ ਸਾਹਿਬ ਮੈਂ ਜ਼ਰੂਰ ਦਰਸ਼ਨ ਕਰਾਂ, ਤੇ ਉੱਥੇ ਸਾਹਮਣੇ ਖੂਹ ਹੈ ਚੁਬਾਰਾ ਸਾਹਿਬ ਦੇ ਸਾਹਮਣੇ। ਮੈਨੂੰ ਸੇਵਾਦਾਰ ਜਿਹੜਾ ਨਾਲ ਸੀ ਸਿੰਘ ਗੁਰਮੁਖ, ਕਹਿਣ ਲੱਗਾ ਭਾਈ ਸਾਹਿਬ ਇਹ ਗੁਰੂਦੇਵ ਦਾ ਖੂਹ ਹੈ, ਇੱਥੇ ਹੀ ਪਾਣੀ ਪਿਆ ਰਹੇ ਸਨ ਗੁਰੂ ਰਾਮਦਾਸ, ਸੰਗਤਾਂ ਨੂੰ ਪਾਣੀ ਦੀ ਸੇਵਾ ਕਰ ਰਹੇ ਸਨ। ਉੱਤੋਂ ਵੇਖ ਕੇ ਮਾਂ ਜੀ ਨੇ ਕਿਹਾ ਸੀ ਕਿ ਭਾਨੀ ਲਈ ਇਹੋ ਜਿਹਾ ਵਰ ਲੱਭਿਓ ਜਿਹੋ ਜਿਹਾ ਰਾਮਦਾਸ ਪਾਣੀ ਪਿਆਉਂਦਾ ਪਿਆ। ਇੱਕੀ ਸਾਲ ਉਹਨਾਂ ਸੇਵਾ ਕੀਤੀ। ਹੁਣ ਥੋੜ੍ਹਾ ਜਿਹਾ ਇਹਨੂੰ ਮੈਂ ਇਹ ਨਹੀਂ ਕਹਿ ਰਿਹਾ ਵੀ ਅਸੀਂ ਕੋਈ ਤੁਹਾਡੇ ਧਿਆਨ ਨੂੰ ਕਨਵਰਟ ਕਰ ਲਈ। ਇਹ ਸੱਚ ਜੇ ਦੌਲਤ ਹੈ ਤੇ ਸਾਰੇ ਆਪਣੇ ਨੇ, ਦੌਲਤ ਨਹੀਂ ਤੇ ਸਿਰਫ ਗੁਰੂ ਤੁਹਾਡਾ ਤੇ ਕੋਈ ਸੀਨੇ ਤੋਂ ਮੁਹੱਬਤ ਕਰਨ ਵਾਲਾ ਮਿੱਤਰ ਇੱਕ ਅੱਧਾ, ਬਾਕੀ ਨਹੀਂ ਜੇ। ਦੌਲਤ ਹੈ ਤੁਹਾਡੇ ਰਿਸ਼ਤੇ ਨੇ, ਦੌਲਤ ਹੈ ਤੇ ਰਿਸ਼ਤਾ ਨਹੀਂ।
ਦੋ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ, ਇੱਕ ਕਬੀਰ ਜੀ ਦਾ, ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਗਰੀਬ ਬੰਦੇ ਨੂੰ ਕਿੰਨੇ ਸਨਮਾਨ ਦੇਣਾ, ਕਿੰਨੇ ਮਾਣ ਦੇਣਾ, ਉਹ ਲੱਖਾਂ ਯਤਨ ਕਰੇ, ਅਮੀਰ ਬੰਦੇ ਦੇ ਉੱਤੇ ਅਸਰ ਪੈਂਦਾ ਹੀ ਨਹੀਂ। ਜਿਉਂ-ਜਿਉਂ ਬੰਦੇ ਦੀ ਅਮੀਰੀ ਪੈਸਾ ਵੱਧਦਾ ਹੈ, ਯਾਦ ਰੱਖਿਓ ਉਹਦੀ ਸੋਚ ਵੀ ਤਿਉਂ-ਤਿਉਂ ਤਬਦੀਲ ਹੁੰਦੀ ਹੈ। ਜੇ ਉਹਦੀ ਤਬਦੀਲ ਹੁੰਦੀ ਹੈ ਤੇ ਸਵਾਰਥੀ ਲੋਕਾਂ ਦੀ ਵੀ ਉਹਦੇ ਬਾਰੇ ਤਬਦੀਲ ਹੋ ਜਾਂਦੀ ਹੈ। ਜਿਵੇਂ ਉਹ ਸਾਡੇ ਹਿੰਦੀ 'ਚ ਕਹਿੰਦੇ ਸਨ, ਮਾਇਆ ਕੇ ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਇਹ ਇਹ ਸੋਚ ਚੇਂਜ ਹੋਈ ਹੈ। ਜਦੋਂ ਪੈਸਾ ਨਹੀਂ ਉਦੋਂ ਤੋਂ ਕੌਣ ਉਹ ਪਰਸੂ ਤੁਰਿਆ ਜਾਂਦਾ ਜੇ, ਐਡਾ ਭੈੜਾ ਪੁੱਠਾ ਨਾਲ ਉਹ ਪਰਸੂ ਦੇਖਿਆ। ਤੇ ਜਿੱਦਣ ਥੋੜਾ ਜਿਹਾ ਫਿੱਟ ਹੋ ਗਿਆ ਫਿਰ ਪਰਸੂ ਤੋਂ ਨਾਂ ਬਦਲ ਗਿਆ, ਕਹਿਣ ਲੱਗਿਆ ਆਪਣਾ ਪਰਸਾ ਆ ਗਿਆ। ਤੇ ਜਿੱਦਣ ਦੌਲਤ ਦਾ ਭੰਡਾਰ ਹੋ ਗਿਆ, ਚੇਤੇ ਰੱਖੋ ਉਦਣ ਪਿੰਡ 'ਚ ਪਰਸਾ ਰਾਮ ਬਣ ਗਿਆ ਹੈ। ਇਹ ਮਾਇਆ ਨੇ ਨਾਮ ਬਣਾਏ, ਉਹ ਤਾਂ ਵਿਚਾਰਾ ਉਹੀ ਸੀ ਜਿਹੜਾ ਜੰਮਿਆ। ਤੇ ਮੈਨੂੰ ਇਹ ਗੱਲ ਬੜੀ ਚੰਗੀ ਲੱਗੀ ਵੀ ਲੋਕਾਂ ਨੇ ਜੋ ਭਾਵੇਂ ਕਹਾਵਤ ਬਣਾਈ, ਜਿਹੜਾ ਪਰਸੂ ਸੀ ਰੁਪਈਏ ਨੇ ਪਰਸਾ ਬਣਾਤਾ, ਪੈਸਾ ਆਇਆ ਤੇ ਪਰਸਾ ਰਾਮ ਬਣ ਗਿਆ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੈ ਉਹ ਚਿੱਤ ਨਾ ਧਰੈ, ਜੋ ਨਿਰਧਨ ਸਰਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਗਰੀਬ ਬੰਦਾ ਅਮੀਰ ਦੇ ਘਰ 'ਚ ਜਾਏ, ਅਮੀਰ ਪਿੱਠ ਕਰਦਾ ਹੈ, ਮਿਲਦਾ ਨਹੀਂ। ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਅਮੀਰ ਗਰੀਬ ਦੇ ਘਰ 'ਚ ਗਿਆ, ਉਹਨੂੰ ਨਾਲ ਜੋੜ ਲਿਆ। ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਵਾਹ ਪ੍ਰਮਾਤਮਾ, ਤੇਰੀ ਕਲਾ ਦਰ ਤੇ ਸ਼ਕਤੀ, ਇਹ ਤੇਰੀ ਮਾਇਆ ਦੀ ਸ਼ਕਤੀ ਕੌਣ ਮੇਟ ਸਕਦਾ ਹੈ? ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ, ਕਹਿ ਕਬੀਰ ਨਿਰਧਨ ਕੈ ਸੋਈ, ਜਾਂ ਕੈ ਹਿਰਦੈ ਰਾਮ ਨਾ ਹੋਈ। ਕਹਿੰਦੇ ਲੋਕੋ, ਤੁਹਾਡੇ ਲਈ ਗਰੀਬ ਹੋਵੇ ਜਿਹਦੇ ਕੋਲ ਦੌਲਤ ਨਹੀਂ, ਤੇ ਪਰਮਾਰਥ ਵਿੱਚ ਸਭ ਤੋਂ ਗਰੀਬ ਹੋਵੇ ਜਿਹਨੇ ਕਦੀ ਸਤਨਾਮ ਵਾਹਿਗੁਰੂ ਨਹੀਂ ਕਿਹਾ, ਉਹ ਅਰਬਾਂਪਤੀ ਖਰਬਾਂਪਤੀ ਹੋਵੇ। ਇੱਕ ਦੂਸਰਾ ਬਚਨ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਚ ਆਉਂਦਾ ਹੈ ਕਿ ਹਜ਼ੂਰ ਕਹਿੰਦੇ ਨੇ, ਅਕਸਰ ਲੋਕ ਦੌਲਤ ਵੇਖਦੇ ਆ, ਨੀਚ ਤੋਂ ਨੀਚ ਬੰਦੇ ਦੇ ਘਰ ਦੌਲਤ ਹੋਵੇ, ਲੋਕੀ ਉਹਨੂੰ ਵੀ ਸਨਮਾਨ ਦਿੰਦੇ ਆ। ਇਹ ਇਸ ਤੋਂ ਬਚਨ ਹੁੰਦਾ, ਆਤ ਸੈਲ ਨੀਚ ਘਰ ਹੋਏ। ਆਤ ਦਾ ਅਰਥ ਦੌਲਤ, ਪੈਸਾ। ਅੱਜ ਗੁਰੂ ਤੇਗ ਬਹਾਦਰ ਕਹਿੰਦੇ ਨੇ ਸਾਰੇ ਦੇ ਸਾਰੇ ਪਰਛਾਵੇਂ ਪੈਸੇ ਦੇ ਨੇ, ਜਿੱਦਣ ਇਹ ਚਲੇ ਗਏ ਉਦਣ ਕਿਸੇ ਨੇੜੇ ਨਹੀਂ ਆਉਣਾ। ਆਤ ਸੈਲ ਨੀਚ ਘਰ ਹੋਏ, ਆਤ ਦੇਖ ਨਿਵੈ ਜਿਸ ਦੋਏ। ਦੋਏ ਦਾ ਅਰਥ ਅਮੀਰ ਤੇ ਗਰੀਬ ਦੋਨੋਂ ਝੁਕਣਗੇ ਉਸ ਨੀਚ ਬੰਦੇ ਅੱਗੇ। ਕਹਿਣ ਲੱਗੇ ਆਤ ਹੋਏ ਤਾਂ ਮੁਗਧ ਸਿਆਣਾ, ਭਗਤ ਵਿਹੂਣਾ ਜਗ ਬਉਰਾਨਾ। ਜੇ ਦੌਲਤ ਹੈ ਤੇ ਕਮਲੇ ਵੀ ਸਿਆਣੇ ਆ, ਤੇ ਸੱਚ ਐਵੇਂ ਦੌਲਤ ਹੋ ਜਾਏ, ਉਹ ਲੋਕ ਫਿਰ ਫੈਸਲੇ ਕਰਦੇ ਹੁੰਦੇ ਆ ਕਿ ਕਿਵੇਂ ਪੰਥ ਨੇ ਚੱਲਣਾ, ਕਿਵੇਂ ਅਸੀਂ ਕਰਨਾ। ਯਾਦ ਰੱਖਿਓ, ਇਹ ਦੌਲਤ ਦੇ ਫੈਸਲੇ ਨੇ, ਰੱਬ ਦੇ ਘਰ ਚ ਐਸਾ ਨਹੀਂ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੇ ਇੱਕੀ ਸਾਲ ਸੇਵਾ ਕੀਤੀ। ਉਸੇ ਦਰਮਿਆਨ ਹਜ਼ੂਰ ਦਾ ਆਨੰਦ ਕਾਰਜ ਵਿਵਾਹ ਹੁੰਦਾ ਹੈ। ਗੁਰੂ ਰਾਮਦਾਸ ਬੌਲੀ ਦੀ ਸੇਵਾ ਚ ਰਹੇ, ਹਰ ਸੇਵਾ ਚ ਰਹੇ। ਮੈਂ ਸਿਰਫ ਇੱਕ ਬੇਨਤੀ ਕਰਨੀ ਚਾਹਨਾ ਕਿ ਗੁਰੂ ਰਾਮਦਾਸ ਦਾ ਗੋਇੰਦਵਾਲ ਸਾਹਿਬ ਕਿਤੇ ਬਿਜ਼ਨਸ ਸੀ ਜੀ? ਉਹੀ ਘਰ ਹੈ ਜਿੱਥੇ ਗੁਰੂ ਅਮਰਦਾਸ ਰਹਿੰਦੇ ਆ, ਉਹਦੇ ਘਰ ਵਿੱਚ ਗੁਰੂ ਰਾਮਦਾਸ ਰਹਿੰਦਾ।
ਉਸੇ ਘਰ ਵਿੱਚ ਹਜ਼ੂਰ ਦੇ ਸਾਹਿਬ, ਖਾਸ ਕਰ ਗੁਰੂ ਅਰਜਨ ਦੇਵ ਜੀ ਦਾ ਆਗਮਨ ਵੀ ਉਸੇ ਘਰ 'ਚ ਹੋਇਆ। ਸਮਾਂ ਆਇਆ ਤੇ ਮੈਂ ਐਤਕੀ ਜਦੋਂ ਆਪਾਂ ਲੋਕਡਾਊਨ katha ਕਰ ਰਹੇ ਸੀ, ਮੈਂ ਬੇਨਤੀ ਕੀਤੀ ਸੀ ਕਿ ਠੀਕ simran ਵਾਲੇ ਦੇ ਅੰਦਰੋਂ ਜਦੋਂ ਨੀਰ ਨਿਕਲਦਾ ਹੈ, ਉਸ ਦਿਨ ਵੀ ਕਿਹਾ ਸੀ ਗੁਰੂ ਅਮਰ ਰਾਮਦਾਸ ਨੇ ਇੱਥੇ ਆਪਣੀ ਜ਼ਿੰਦਗੀ ਦਾ ਤਜਰਬਾ ਦੱਸਿਆ ਹੈ, ਹਰ ਅੰਮ੍ਰਿਤ ਭਿੰਨੇ ਲੋਇਣਾ, ਮਨ ਪ੍ਰੇਮ ਰਤਨਾ ਰਾਮ ਰਾਜੇ, ਮਨ ਰਾਮ ਕਸਵੱਟੀ ਲਾਇਆ, ਕੰਚਨ ਸੁਵਿੰਨਾ, ਗੁਰਮੁਖ ਰੰਗ ਚਲੂਲਿਆ ਮੇਰਾ। ਇਹ ਮੇਰਾ ਜਦੋਂ ਸ਼ਬਦ ਆਇਆ ਤੇ ਮੈਂ ਕਿਹਾ ਸੱਚੇ ਪਾਤਸ਼ਾਹ, ਅਸੀਂ ਤਾਂ ਸਾਖੀਆਂ 'ਚ ਕਰਦੇ ਸਾਂ, ਤੁਸੀਂ ਤੇ ਬਾਣੀ 'ਚ ਕਹਿ ਰਹੇ ਹੋ ਮੇਰੀ ਅਵਸਥਾ ਕੀ ਹੈ। ਇਹ ਰੋਜ਼ ਅਸੀਂ ਸ਼ੰਤ ਪੜ੍ਹਦੇ ਹਾਂ ਜੀ, ਇਹ ਇਹ ਚਲੋ ਛੱਕਾ ਕਹਿੰਦੇ ਹਾਂ। ਕੱਲ੍ਹ ਵੀ ਅਸੀਂ ਗੱਲ ਕਰ ਰਹੇ ਸੀ ਜੀ, ਜਦੋਂ ਸ਼ੰਤਾਂ ਦੀ katha ਸ਼ੁਰੂ ਕੀਤੀ ਮੇਰੇ ਮਨ 'ਚ ਪਹਿਲਾ ਸਵਾਲ ਇਹ ਸੀ, ਛੱਕਾ ਕਿਉਂ? ਅਜੇ ਹੀ ਕਹਿੰਦੇ ਨਾ, ਆਸਾ ਦੀਵਾਰ ਦੇ ਚਾਰ ਛੱਕੇ ਲਾਤੇ, ਆਸਾ ਦੀਵਾਰ ਦੇ ਬਾਰਾਂ ਛੱਕੇ ਲਾਤੇ। ਉਂਝ ਵਾਰ ਤਾਂ ਪੌੜੀਆਂ ਹੈ, ਛੰਤਾਂ ਦਾ ਸੰਬੰਧ ਤਾਂ ਵਾਰ ਨਾਲ ਹੈ ਹੀ ਨਹੀਂ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੇ ਹੋ, ਛੰਤ ਵੱਖਰੇ ਨੇ, ਆਸਾ ਕੀ ਵਾਰ ਵੱਖਰੀ ਜਗ੍ਹਾ ਤੇ ਹੈ। ਉਂਝ ਅਸੀਂ ਕਹਿਣ ਚ ਕਹਿੰਦੇ ਹਾਂ ਬਾਰ੍ਹਵਾਂ ਛੱਕਾ ਪੜ੍ਹ ਲਈ, ਪਰ ਚੇਤੇ ਰੱਖਿਓ ਅਸਲ 'ਚ ਬਾਰ੍ਹਵੀਂ ਪੌੜੀ ਹੈ। ਪਰ ਇਹ ਸਾਡਾ ਪ੍ਰਚਲਿਤ ਹੋ ਚੁੱਕਾ ਸ਼ਬਦ ਹੈ। ਸ਼ੰਤ ਤਾਂ ਹੈ, ਉਂਝ ਛੱਕਾ ਗੁਰਦੇਵ ਦੀ ਬਾਣੀ 'ਚ ਇਹ ਇੱਕ ਜਗ੍ਹਾ ਤੇ ਆਉਂਦਾ ਵੀ ਹੈ ਛੱਕਾ। ਮੈਂ ਕਈ ਗੁਰਮੁਖਾਂ ਨੂੰ ਪੁੱਛਿਆ ਜੀ, ਜੋ ਮੈਨੂੰ ਉੱਤਰ ਮਿਲਿਆ ਪੁਰਾਤਨ ਵਿਦਵਾਨਾਂ ਤੋਂ, ਕਥਾਵਾਚਕਾਂ ਤੋਂ, ਤੇ ਮੈਂ ਇਸ ਗੱਲ ਤੋਂ ਕਦੀ ਗੁਰੇਜ਼ ਨਹੀਂ ਕਰਦਾ ਕਿ ਜੇ ਮੇਰੀ ਉਮਰ ਤੋਂ ਇੱਕ ਦਸ ਸਾਲ ਦੇ ਬੱਚੇ ਕੋਲ ਵੀ ਇਹ ਨੌਲੇਜ ਹੈ, ਆਪਣੀ ਵਿਦਵਤਾ ਦੀ ਹਉਮੈ ਛੱਡ ਕੇ ਪੁੱਛ ਲੈਣਾ ਚਾਹੀਦਾ ਹੈ। ਮੈਂ ਬੜਿਆਂ ਸਿੰਘਾਂ ਨੂੰ ਪੁੱਛਿਆ ਜੀ ਇਹ ਛੱਕੇ ਕਿਉਂ? ਕੀਰਤਨੀਆਂ ਗੁਰਸਿੱਖਾਂ ਨੂੰ ਪੁੱਛਿਆ, ਵੇਦਾਂਤੀ ਸਭ ਚਲੇ ਗਏ, ਆਪ ਸਭ ਨੂੰ ਪਤਾ ਹੈ। ਤੇ ਸੱਚ ਜੇ ਜਦੋਂ ਬੰਦਾ ਚਲਾ ਜਾਂਦਾ ਉਦੋਂ ਮਹਿਸੂਸ ਹੁੰਦਾ ਵੀ ਉਸ ਬੰਦੇ ਦਾ ਕੀ gurbani ਸੀ। ਮੈਨੂੰ ਇੱਕ ਗੱਲ ਬੜੀ ਮੈਨੂੰ ਯਾਦ ਆ ਗਈ ਗੱਲ ਜਦੋਂ ਪਤਾ ਲੱਗਾ, ਮੈਨੂੰ ਕਹਿੰਦੇ ਨੇ ਗਿਆਨੀ ਜੀ, ਸ਼ਬਦ ਵਰਤੇ, ਗਿਆਨੀ ਜੀ ਇਹ ਅਸਲ 'ਚ ਛੇ ਛੰਤਾਂ ਦਾ ਸਮੂਹ ਹੈ। ਛੇ ਛੰਤ ਨੇ ਨਾ, ਤੇ ਇੱਕ ਛੰਤ ਵਿੱਚ ਚਾਰ ਚਾਰ ਪਦੇ ਨੇ, ਛੇ ਚੌਕਾ ਚੌਵੀ। ਕਹਿਣ ਲੱਗੇ ਪੁਰਾਣੇ ਸੱਜਣ ਜਿਹੜੇ ਸਨ, ਇਹ ਛੇ ਗੁਰੂ ਰਾਮਦਾਸ ਦੇ ਛੇ ਛੰਤ ਨੇ, ਇਹ ਇੱਕ ਇੱਕ ਛੰਤ ਚਾਰ ਚਾਰ ਪਦੇ ਨੇ। ਕਹਿਣ ਲੱਗੇ ਛੱਕਾ ਇਸ ਕਰਕੇ ਕਹਿਣ ਲੱਗ ਪਏ ਕਿਉਂਕਿ ਛੇ ਛੰਤਾਂ ਦਾ ਇਕੱਠਾ ਸਮੂਹ ਹੈ, ਇਹਨੂੰ ਤਾਂ ਛੱਕਾ ਕਹਿੰਦੇ ਆ। ਪਰ ਉਂਝ ਕਹਿੰਦੇ ਨੇ ਛੱਕਾ ਕਹਿ ਦਿੰਦੇ ਆ। ਤੇ ਮੈਂ ਅਗਲੀ ਗੱਲ ਕੀਤੀ ਜੀ, ਇਹ ਆਸਾ ਕੀ ਵਾਰ ਤੋਂ ਪਹਿਲਾਂ ਹਰ ਹਰ ਪੌੜੀ ਜਾਂ ਸ਼ਲੋਕ ਤੋਂ ਪਹਿਲਾਂ ਕਿਉਂ? ਕਹਿਣ ਲੱਗੇ ਇਹਦੀ ਸ਼ੁਰੂਆਤ ਗੁਰੂ ਅਰਜਨ ਦੇਵ ਦੇ ਵੇਲੇ ਹੋ ਗਈ ਸੀ। ਕਿਉਂ ਜੀ? ਉਹਨਾਂ ਉੱਤਰ ਦਿੱਤਾ, ਕਹਿਣ ਲੱਗੇ ਅਕਸਰ ਜਦੋਂ ਪੌੜੀ ਪੜ੍ਹਦੇ ਸਨ ਜਾਂ ਸ਼ੁਰੂ ਕਰਦੇ ਸਨ ਤੇ ਆਮ ਰਾਗੀ waheguru ਪੁਰਾਣੇ ਜਿਹੜੇ ਸਨ, ਦੂਜੇ ਰਬਾਬੀ ਇਕੱਲੇ ਥੋੜਾ ਨਾ, ਰਬਾਬੀ ਤਾਂ ਹੋਰ ਵੀ ਸਨ, ਉਹ ਕੀ ਕਰਦੇ ਸਨ, ਪਹਿਲਾਂ ਦੂਸਰੀਆਂ ਤੁਕਾਂ ਕੋਈ ਨਾ ਕੋਈ ਪੜ੍ਹਦੇ ਸਨ। ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਉਹਨਾਂ ਜਦੋਂ ਕਿਹਾ ਭਾਈ ਕੋਈ ਕੱਚੀ ਤੁਕ ਪੜ੍ਹਨ ਦੀ ਬਜਾਏ ਨਾ ਤੁਸੀਂ ਇੱਕ ਇੱਕ ਪੌੜੀ ਦੇ ਨਾਲ ਗੁਰੂ ਰਾਮਦਾਸ ਦੇ ਛੰਤਾਂ ਦਾ ਇੱਕ ਇੱਕ ਪਦਾ ਪੜ੍ਹੀ ਜਾਇਆ ਕਰੋ। ਉਹ ਕਹਿੰਦੇ ਉਦੋਂ ਇਹ, ਇਹ ਪ੍ਰਚਲਿਤ ਹੋਇਆ, ਉਦੋਂ ਇਹ ਚੱਲਿਆ। ਤੇ ਮੈਂ ਜਦੋਂ ਇਹਦੀ katha ਸ਼ੁਰੂ ਕੀਤੀ, ਪਹਿਲਾ ਬਚਨ ਆ ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨਾ ਰਾਮ ਰਾਜੇ। ਕਹਿੰਦੇ ਨੇ ਮੇਰੇ ਨੇਤਰ ਜਿਹੜੇ ਨੇ ਨਾਮ ਅੰਮ੍ਰਿਤ ਨਾਲ ਭਿੱਜ ਗਏ ਨੇ।
ਤੇ ਅੱਖਾਂ ਚੋਂ ਪਾਣੀ ਤਾਂ ਨਿਕਲਦਾ ਜਦੋਂ ਮਨ 'ਚ ਕੁਝ ਹੁੰਦਾ ਹੋਵੇ, ਉਸ ਤਰ੍ਹਾਂ ਨਹੀਂ ਛੇਤੀ ਨਿਕਲਦਾ। ਬਿਮਾਰੀ ਦੀ ਗੱਲ ਨਹੀਂ ਮੈਂ ਕਰਾਂਗਾ। ਜਦੋਂ ਅੱਤ ਦਾ ਮਨ ਦੁਖੀ ਹੋਵੇ ਉਦੋਂ ਵੀ ਅੱਖਾਂ ਚੋਂ ਨੀਰ ਸਿੰਮਦਾ ਹੈ। ਜਦੋਂ ਅੱਤ ਦਾ ਸੁਖੀ ਹੋਵੇ, ਖੁਸ਼ੀ ਹੋਵੇ, ਉਦੋਂ ਵੀ ਨੀਰ ਨਿਕਲਦਾ ਹੈ। ਮਹਾਰਾਜ ਕਹਿੰਦੇ ਲੋਕਾਂ ਦਾ ਖੁਸ਼ੀ ਤੇ ਗਮੀ ਵਿੱਚ ਨੀਰ ਨਿਕਲਦਾ ਅੱਖਾਂ ਚੋਂ। ਜਦੋਂ ਮੇਰੇ ਅੰਦਰ ਰੱਬ ਦੇ ਨਾਮ ਦਾ ਪਿਆਰ ਪੈਦਾ ਹੋ ਗਿਆ, ਨਾਮ ਦਾ ਕੀਮਤੀ ਰਤਨ ਚਮਕਣ ਲੱਗਾ, ਉਦੋਂ ਮੇਰੀਆਂ ਅੱਖਾਂ ਵਿੱਚੋਂ ਜਿਹੜਾ ਨੀਰ ਨਿਕਲਿਆ ਉਹ ਨਾਮ ਅੰਮ੍ਰਿਤ ਸੀ। ਅੰਮ੍ਰਿਤ ਨਾਲ ਭਿੱਜ ਗਏ ਮੇਰੇ ਨੇਤਰ। ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨਾ, ਪ੍ਰੇਮ ਰੂਪੀ ਰਤਨ, ਮਨ ਪ੍ਰੇਮ ਰਤਨਾ ਰਾਮ ਰਾਜੇ। ਮਹਾਰਾਜ ਕਹਿੰਦੇ ਨੇ ਉਹ ਉਹ ਸੀ ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨਾ ਰਾਮ ਰਾਜੇ, ਮਨ ਰਾਮ ਕਸਵੱਟੀ ਲਾਇਆ। ਮੇਰੇ ਮਨ ਨੂੰ ਪਰਮਾਤਮਾ ਨੇ ਆ ਨਾਮ ਦੀ ਕਸੌਟੀ ਤੇ ਲਾ ਦਿੱਤਾ, ਕਿਉਂਕਿ ਕਸਵੱਟੀ ਹੁੰਦੀ ਸੀ, ਇਹ ਇਹ ਝੂਠਾ ਹੈ ਕਿ ਨਕਲੀ ਹੈ ਕਿ ਸੱਚ ਹੈ। ਨਾਮ ਦੀ ਕਸੌਟੀ ਤੇ ਲਾ ਕੇ ਝੂਠਾਪਨ ਨਕਲ ਸਾਰੀ ਖਤਮ ਕਰ ਦਿੱਤੀ। ਆ ਨਾਮ ਕਸਵੱਟੀ ਲਾਇਆ। ਮਹਾਰਾਜ ਨੇ ਸ਼ਬਦ ਵਰਤੇ ਇੱਥੇ, ਸੇਵਾ ਕਰ ਰਹੇ ਆ ਕਿ ਉਹਨਾਂ ਨਾਲ ਘੱਟ ਵਾਪਰੀ ਕੀ ਨਹੀਂ ਵਾਪਰਿਆ। ਸਿਰਫ ਇੱਕ ਮੈਂ ਥੋੜਾ ਜਿਹਾ ਫਿਰ ਸੰਖੇਪ ਚ, ਦੁਨੀਆ ਧੋਖਾ ਦਿੰਦੀ ਏ, ਗੁਰੂ ਨਹੀਂ ਕਦੀ ਧੋਖਾ ਦਿੰਦਾ। ਇੱਥੋਂ ਤੱਕ ਤੁਸੀਂ ਅਸੀਂ ਜਿੱਥੇ ਮਰਜ਼ੀ ਚਲ ਜਾਈਏ, ਅਸੀਂ ਗਲਤੀਆਂ ਕਰੀਏ, ਅਸੀਂ ਭੁੱਲਾਂ ਕਰੀਏ, ਸੱਚੀ ਇਹ ਵੇ ਮੈਂ ਇਮੋਸ਼ਨਲ ਕਰਨ ਲਈ ਗੁਰੂ ਨਾਨਕ ਦਾ ਬੂਹਾ ਕਦੀ ਬੰਦ ਨਹੀਂ ਹੋਣਾ। ਤੂੰ ਜਿੰਨਾ ਮਰਜ਼ੀ ਗੁਨਾਹ ਕਰਕੇ ਵਾਪਸ ਆ ਜਾਈਂ, ਰਾਤ ਨੂੰ ਫਿਰ ਤੇਰੀ ਇੰਤਜ਼ਾਰ ਕਰਦਾ ਹੋਵੇਗਾ। ਪੂਰਨ ਸਿੰਘ ਲਿਖਦਾ ਖੁੱਲੇ ਲੇਖ 'ਚ, ਕਹਿੰਦਾ ਮੈਂ ਬੇਅਦਬੀ ਕਰ ਲਈ ਕੇਸਾਂ ਦੀ, ਮੈਂ ਪਤਿਤ ਹੋ ਗਿਆ, ਮੈਂ ਚਲਾ ਗਿਆ ਦੂਰ। ਉਹਦੇ ਵਿੱਚੋਂ ਲਿਖਦਾ ਭੂਮਿਕਾ ਕਦੀ ਪੜਿਓ, ਕਹਿੰਦੇ ਮੈਂ ਬਹੁਤ ਦੂਰ ਚਲਾ ਗਿਆ ਤੇ ਵਾਪਸ ਆਉਂਦਿਆਂ ਸ਼ਰਮ ਮਹਿਸੂਸ ਕਰਦਾ ਸਾਂ, ਮੇਰੇ ਲਈ ਬੂਹੇ ਬੰਦ ਹੋ ਗਏ ਹੋਣਗੇ, ਮੈਨੂੰ ਕਿਸੇ ਨੇ ਪੁੱਛਣਾ। ਮੈਂ ਉਹ ਅੰਦਰ ਦੀ ਕਹਿੰਦਾ ਜਦੋਂ ਮੈਂ ਕਈ ਸਾਲਾਂ ਬਾਅਦ ਵਾਪਸ ਆਇਆ ਤੇ ਮੇਰਾ ਗੁਰੂ ਗੋਬਿੰਦ ਸਿੰਘ ਬੂਹੇ 'ਚ ਖਲੋਤਾ ਮੇਰੀ ਇੰਤਜ਼ਾਰ ਕਰ ਰਿਹਾ ਸੀ ਤੇ ਕਹਿ ਰਿਹਾ ਸੀ ਮੈਨੂੰ ਯਕੀਨ ਹੈ ਜਿਹੜਾ ਇੱਕ ਵਾਰੀ ਮੇਰਾ ਹੋ ਜਾ, ਜਿੰਨਾ ਮਰਜ਼ੀ ਭਟਕ ਜਾ, ਮੇਰੇ ਕੋਲ ਆਵੇਗਾ ਜ਼ਰੂਰ। ਕਹਿੰਦਾ ਮੇਰੇ ਮੇਰੇ ਵਿਚਾਰ ਤੋਂ ਉਲਟ ਹੋਇਆ। ਗੁਰੂ ਇਸ ਤਰ੍ਹਾਂ ਥੋੜਾ ਕਾਗਜ਼ ਹੈ, ਗੁਰੂ ਕਿਤੇ ਅੱਖਰ ਹੈ, ਗੁਰੂ ਉਹ ਪ੍ਰਤੱਖ ਬਖਸ਼ਿਸ਼ ਹੈ। ਉੱਥੇ ਸੇਵਾ ਕਰਦਿਆਂ ਕਰਦਿਆਂ ਭੁੱਲ ਗਏ ਸਭ ਕੁਝ, ਦਿਨ ਰਾਤ ਸੇਵਾ। ਸਿਰਫ ਇੱਕੋ ਬੇਨਤੀ ਹੈ ਜੀ, ਇੱਕ ਸ਼ਬਦ ਦੁਨਿਆਵੀ ਰਿਸ਼ਤਾ ਸਹੁਰੇ ਤੇ ਜਵਾਈ ਦਾ ਹੈ। ਅੱਜ ਟੋਕਰੀ ਚੁੱਕੀ, ਕਿਸੇ ਨਾਲ ਬਹੁਤ ਘੱਟ ਬੋਲਣਾ। ਉਂਝ ਇੱਕ ਗੁਰੂ ਤੇਗ ਬਹਾਦਰ ਸਾਹਿਬ ਤੇ ਇੱਕ ਗੁਰੂ ਰਾਮਦਾਸ, ਦੋਨਾਂ ਸਤਿਗੁਰਾਂ ਦੇ ਨੇਤਰ ਕਦੇ ਸੁੱਕੇ ਨਹੀਂ ਸਨ ਰਹੇ। ਗੁਰੂ ਤੇਗ ਬਹਾਦਰ ਸਾਹਿਬ ਵਿੱਚ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਟੋਕਰੀ ਚੁੱਕੀ, ਸੂਰਜ ਅਸਤ ਹੋ ਰਿਹਾ ਹੈ, ਦੀਵਾਨ ਦਾ ਸਮਾਂ ਹੋਣਾ ਹੈ।
ਦੂਰੋਂ ਪੰਜ ਦਸ ਸਰੀਰ ਤੁਰੇ ਆਉਂਦੇ ਆ। ਉਹ ਸਰੀਰ ਕੋਈ ਹੋਰ ਨਹੀਂ, ਇਹ ਉਸੇ ਚੂਨਾ ਮੰਡੀ ਦੇ ਵਿੱਚੋਂ ਰਿਸ਼ਤੇਦਾਰ ਤੁਰੇ ਆਉਂਦੇ ਆ ਜਿਹੜੇ ਗੁਰੂ ਰਾਮਦਾਸ ਜੀ ਦੇ ਖਾਨਦਾਨ ਵਿੱਚੋਂ ਨੇ, ਸੋਢੀ ਨੇ, ਚਾਚੇ ਤਾਏ ਨੇ, ਦਾਦਿਓਂ ਰਿਸ਼ਤੇ ਮਿਲਦੇ ਨੇ, ਪੜਦਾਦਿਓਂ ਮਿਲਦੇ ਆ। ਮਨ ਚ ਆਇਆ, ਉਹ ਸੁਣਿਆ ਕਿ ਗੋਇੰਦਵਾਲ ਵਾਲੇ ਗੁਰੂ ਅਮਰਦਾਸ ਨੇ ਆਪਣੇ ਹਰਦਾਸ ਦੇ ਮੁੰਡੇ ਵੱਲ ਆਪਣੀ ਧੀ ਦਾ ਵਿਆਹ ਕਰ ਦਿੱਤਾ। ਕਹਿੰਦੇ ਚਲੋ ਇੰਨੇ ਉੱਥੇ ਸੰਗਤਾਂ ਆਉਂਦੀਆਂ ਨੇ, ਜੋ ਇੰਨੇ ਲੋਕ ਆਉਂਦੇ ਨੇ, ਅੱਜ ਉਹਦੇ ਮਹੱਲਾਂ 'ਚ ਉਹਦੇ ਘਰ ਆਵਾਂਗੇ। ਜਦੋਂ ਹਜ਼ੂਰ ਟੋਕਰੀ ਸੱਟ ਰਹੇ ਸਨ, ਉਹਨਾਂ ਨੇ ਪਹਿਚਾਨ ਲਿਆ, ਗੁਰਦੇਵ ਨੇ ਵੀ ਪਹਿਚਾਨ ਲਿਆ। ਉਹਨਾਂ ਨੇ ਟੋਕਰੀ ਰੱਖ ਕੇ ਸੱਟ ਕੇ ਅਦਬ ਕੀਤਾ। ਇਤਿਹਾਸ ਕਹਿੰਦਾ ਉਹਨਾਂ ਨੇ ਕਬੋਲ ਬੋਲੇ, ਕਬੋਲ ਬੋਲੇ। ਗੁਰੂ ਅਮਰਦਾਸ ਸਬੈਕਨ ਹਜ਼ੂਰ, ਇਹ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਜਿਹੜਾ ਕੱਦ ਸੀ ਮਧਰਾ ਸੀ ਥੋੜਾ ਜਿਹਾ, ਪਰ ਉਹਨਾਂ ਦੇ ਅੱਖਾਂ ਦੇ ਉੱਪਰ ਕੇਸ ਭਰਵੱਟੇ ਬਿਲਕੁਲ ਚਿੱਟੇ ਦੁੱਧ ਵਰਗੇ ਸਨ। ਹਜ਼ੂਰ ਦਾ ਜਿਹੜਾ ਚਿਹਰਾ ਸੀ ਉਹ ਦਗਦਗ ਕਰਦਾ ਸੀ, ਲਾਲੀ ਭਾ ਮਾਰਦੀ ਸੀ ਤੇ ਹੱਥ ਵਿੱਚ ਖੁੰਡੀ ਲੈ ਕੇ ਹਜ਼ੂਰ ਤੁਰਦੇ ਸਨ। ਜਦੋਂ ਦੇਖਿਆ ਸਾਹਮਣੇ ਆ ਰਹੇ ਨੇ, ਇਧਰੋਂ ਲਾਹੌਰ ਦੇ ਸੋਢੀ ਸਨ, ਸਤਿਗੁਰੂ ਨੂੰ ਮੱਥਾ ਨਹੀਂ ਟੇਕਿਆ ਉਹਨਾਂ ਨੇ। ਉਹਨਾਂ ਨੇ ਪੈਂਦੀ ਸੱਟੇ ਮਿਲਦਿਆਂ ਸਾਰ ਕਿਹਾ, ਉੱਥੇ ਜਿਹੜੇ ਸ਼ਬਦ ਵਰਤੇ, ਕਹਿਣ ਲੱਗੇ ਸਾਡੀ ਕੁੱਲ ਵਿੱਚ ਪੈਦਾ ਕਿਉਂ ਹੋਇਆ? ਇੱਥੋਂ ਸ਼ਤ ਨਿਭਾਗਾ ਸ਼ਬਦ ਵਰਤਿਆ, ਕੁਭਾਗਾ ਵਰਤਿਆ। ਬਹੁਤ ਚੰਗਾ ਜੇ ਮਾਪਿਆਂ ਨਾਲ ਇਹ ਵੀ ਦੁਨੀਆ ਤੋਂ ਚਲਾ ਜਾਂਦਾ, ਚਲੋ ਜੇ ਬਚ ਗਿਆ ਤੇ ਤੁਸੀਂ ਤਾਂ ਕੋਈ ਸੋਚੋ, ਇਹਨੂੰ ਜਵਾਈ ਬਣਾ ਕੇ ਦਮਾਦ ਬਣਾ ਕੇ ਟੋਕਰੀਆਂ ਢਵਾਉਂਦੇ ਹੋ, ਸਿਰ 'ਚ ਮਿੱਟੀ ਪਾਈ ਜੇ। ਸਤਿਗੁਰੂ ਚੁੱਪ ਕਰ ਗਏ, ਮਹਾਰਾਜ ਕੁਛ ਨਹੀਂ ਬੋਲੇ। ਗੁਰੂ ਰਾਮਦਾਸ ਦੋਨਾਂ ਪਾਸੇ ਵਿਚਕਾਰ ਖਲੋਤੇ ਆ, ਇੱਕ ਪਾਸੇ ਬਰਾਦਰੀ ਦਾ ਰਿਸ਼ਤਾ, ਇੱਕ ਪਾਸੇ ਸਮਰੱਥ ਸਤਿਗੁਰੂ। ਜਦੋਂ ਹਜ਼ੂਰ ਚੁੱਪ ਹੋ ਗਏ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਉਸੇ ਵਕਤ ਗੁਰੂ ਅਮਰਦਾਸ ਦੇ ਚਰਨਾਂ 'ਚ ਡਿੱਗ ਪਏ। ਕਹਿਣ ਲੱਗੇ ਸਤਿਗੁਰੂ ਮੈਨੂੰ ਬਖਸ਼ ਦੇਈ, ਮੈਨੂੰ ਬਖਸ਼ ਦੇ। ਪੁੱਛਿਆ ਜੀ ਤੇਰਾ ਕੀ ਕਸੂਰ? ਕਹਿਣ ਲੱਗੇ ਜੇ ਮੇਰੇ ਤੇ ਦਿਨ ਆਉਂਦੇ ਅੱਜ ਤੈਨੂੰ ਕਬੋਲ ਨਾ ਸੁਣਨੇ ਪੈਂਦੇ। ਤੁਸੀਂ ਦੇਖੋ ਸੋਚ ਕੈਸੀ, ਮੇਰੇ ਕਰਕੇ ਹਜ਼ੂਰ ਗੁਰੂ ਅਮਰਦਾਸ ਉੱਥੇ ਬੋਲੇ। ਕਹਿਣ ਲੱਗੇ ਭਾਈ ਤੁਸੀਂ ਕੀ ਕਹਿ ਰਹੇ ਹੋ? ਉਹਨਾਂ ਨੇ ਜਿਹੜੇ ਸ਼ਬਦ ਕਹੇ, ਭਾਈ ਸੰਤੋਖ ਸਿੰਘ ਲਿਖਦਾ, ਉਹ ਕਹਿਣ ਲੱਗੇ ਇਹ ਵੀ ਜਨਮਿਓ ਬੰਸ ਹਮਾਰੇ, ਲਾਜ ਗਵਾਈ ਸਰਬ ਪ੍ਰਕਾਰੇ, ਪਿਤ ਕੇ ਮਰੇ ਸਦਨ ਕੋ ਤਿਆਗਾ, ਘਰ ਸਸੁਰਾਰ ਬਸਿਓ ਅਭਾਗਾ। ਸਭ ਬੜੇ ਸੌਖੇ ਨੇ ਜੀ। ਇਹ ਵੀ ਜਨਮਿਓ ਬੰਸ ਹਮਾਰੇ, ਲਾਜ ਗਵਾਈ ਸਰਬ ਪ੍ਰਕਾਰੇ, ਪਿਤ ਕੇ ਮਰੇ ਸਦਨ ਕੋ ਤਿਆਗਾ, ਘਰ ਸਸੁਰਾਰ ਬਸਿਓ ਨਿਰਭਾਗਾ, ਇਸਨੇ ਤੋ ਸਰ ਮਾਟੀ ਪਾਈ, ਕਰੋ ਵਿਚਾਰ ਨਾ ਤੁਮ ਉਚਤਾਈ। ਤੁਤੀ ਤੁਸੀਂ ਟੋਕਰੀ ਸਿਰ ਤੇ ਚੁਕਾ ਦਿੱਤੀ। ਗੁਰੂ ਅਮਰਦਾਸ ਕਹਿੰਦੇ ਨੇ ਕਿਹੜੀ ਟੋਕਰੀ?
ਕਿਹੜੀ ਮਿੱਟੀ? ਕਹਿਣ ਲੱਗਿਆ ਦੇਖੋ ਆ ਟੋਕਰੀ ਸਾਹਮਣੇ ਪਈ। ਕਹਿੰਦੇ ਨੇ ਨਹੀਂ ਨਹੀਂ, ਤੁਹਾਨੂੰ ਵੇਖਣਾ ਨਹੀਂ ਆਉਂਦਾ, ਰਾਮਦਾਸ ਦੇ ਸਿਰ ਤੇ ਟੋਕਰੀ ਨਹੀਂ, ਇਹਦੇ ਸਿਰ ਤੇ ਗੁਰੂ ਨਾਨਕ ਦਾ ਨਿਰੰਜਨੀ ਛੱਤ ਹੈ, ਇਹ ਛਤਰ ਹੈ। ਤੇ ਨਾਲ ਕਿਹਾ ਸੋਢੀਓ ਯਾਦ ਰੱਖਿਓ, ਜਿਹਨੂੰ ਅੱਜ ਤੁਸੀਂ ਨਿਭਾਗਾ ਕਿਹਾ ਹੈ, ਕਿਉਂ ਜੰਮਿਆ, ਨਿਭਾਗਾ ਜੰਮਿਆ, ਮਰ ਜੰਮਿਆ ਤੇ ਮਾਂ ਪਿਓ ਲੈ ਗਿਆ, ਜੇ ਇਹ ਤੁਹਾਡੇ ਘਰ ਨਾ ਪੈਦਾ ਹੁੰਦਾ ਤੇ ਸੋਢੀਆਂ ਦਾ ਕਿਸੇ ਨਾਂ ਨਹੀਂ ਸੀ ਜਾਣਨਾ। ਮਹਾਰਾਜ ਕਹਿੰਦੇ ਜੇ ਇਹ ਬੰਸ ਜਨਮ ਨ ਧਾਰੈ, ਗਿਰਤ ਨਰਕ ਮੈਂ ਪਿੱਤਰ ਤੁਮਾਰੇ। ਮੈਂ ਸਿਰਫ ਜਿਹੜੀ ਤੁਹਾਨੂੰ ਬੇਨਤੀ ਕਰਨ ਲੱਗਾ, ਤੁਸੀਂ ਇਹ ਹਿਸਾਬ ਲਾ ਲਓ, ਜੇ ਇਸੇ ਗੁਰੂ ਰਾਮਦਾਸ ਕੋਲ ਉੱਥੇ ਹਵੇਲੀਆਂ ਹੁੰਦੀਆਂ ਕੁਝ ਹੁੰਦਾ, ਇਹ ਸ਼ਬਦ ਕਹਿੰਦੇ ਉਹ ਨੇੜੇ ਨੇੜੇ ਟੁਕਣਾ ਸੀ। ਅੱਜ ਟੋਕਰੀ ਚੁੱਕਦੇ ਆ, ਖੂਨ ਦਾ ਰਿਸ਼ਤਾ ਸਖਤ ਸ਼ਬਦ ਵਰਤਦਾ ਹੈ ਤੇ ਗੁਰੂ ਮਿੱਤਰ ਸੀਨੇ ਨਾਲ ਲਾ ਕਹਿੰਦਾ ਨਹੀਂ ਲੋਕੋ। ਤੇ ਮੈਂ ਜਦੋਂ ਸੋਚਣਾ ਗੁਰੂ ਰਾਮਦਾਸ ਗੁਰਤਾ ਪਦ ਤੇ ਆਸੀਨ ਹੁੰਦੇ ਆ, ਤੇ ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਸਿਸਟਮ ਮਾੜੇ ਹੋ ਸਕਦੇ ਆ, ਪ੍ਰਬੰਧ ਮਾੜੇ ਹੋ ਸਕਦੇ ਆ। ਮੈਂ ਉਸ ਦਿਨ ਕਿਹਾ ਸੀ ਸੋਲਾਂ ਸੌ ਛੱਤੀ ਤੋਂ ਲੈ ਕੇ ਸੋਲਾਂ ਸੌ ਅਠਾਨਵੇਂ ਤੱਕ, ਨੜਿਨਵੇਂ ਤੱਕ ਹਰਮੰਦਰ ਸਾਹਿਬ ਦਾ ਪ੍ਰਬੰਧ ਮੀਣਿਆਂ ਦੇ ਕੋਲ ਸੀ, ਜਦੋਂ ਗੁਰੂ ਤੇਗ ਬਹਾਦਰ ਨੂੰ ਨਹੀਂ ਜਾਣ ਦਿੱਤਾ, ਉਹ ਸਾਰੀਆਂ ਘਟਨਾਵਾਂ। ਪਰ ਮੇਰੀ ਫਿਰ ਬੇਨਤੀ, ਜੇ ਮੈਂ ਕਿਸੇ ਜਥੇਬੰਦੀ ਦੀ ਪ੍ਰੋੜਤਾ ਨਹੀਂ ਕਰ ਰਿਹਾ, ਮੈਂ ਸਿਰਫ ਇੱਕ ਬੇਨਤੀ ਕਰਾਂਗਾ, ਇੰਤਜ਼ਾਮ ਪ੍ਰਬੰਧ ਮਾੜਾ ਹੋ ਸਕਦਾ ਹੈ, ਗੁਰੂ ਰਾਮਦਾਸ ਦਾ ਸੀਨਾ ਮਾੜਾ ਨਹੀਂ। ਉਸ ਘਰ ਪ੍ਰਤੀ ਕਦੀ ਨਫ਼ਰਤ ਨਹੀਂ ਪੈਦਾ ਕਰਨੀ। ਬਜਾਏ ਕਹਿੰਦੇ ਫਲਾਣਾ ਬੰਦਾ ਜੀ ਇਸ਼ਨਾਨ ਦਾ ਖੰਡਨ ਕਰਦਾ, ਐਵੇਂ ਚੁੱਕੀ ਫਿਰੀ ਕਰਨ ਦਿਓ, ਆਪ ਜਾ ਕੇ ਛੇ ਟੁੱਬੀਆਂ ਮਾਰੋ, ਖਾਂਪੇ ਸਿੱਧ ਹੋ ਜਾਊਗਾ। ਫਿਰ ਬੇਨਤੀ ਹੈ, ਅਸੀਂ ਜਾਣਦੇ ਹਾਂ, ਮੈਂ ਤੇ ਸਭ ਨੂੰ ਕਹਿਣਾ, ਚਾਹੇ ਕੋਈ ਮੇਂਢਕ ਨਾਲ ਤੁਲਨਾ ਦੇ, ਭਾਵੇਂ ਡੱਡੂ ਨਾਲ ਮੱਛੀ ਨਾਲ ਦੇ, ਇਹ ਮੇਰਾ ਤੇ ਗੁਰੂ ਰਾਮਦਾਸ ਦਾ ਸੰਬੰਧ ਹੈ, ਤੀਜੇ ਦਾ ਬੋਲ ਵਿੱਚ ਕੀ ਹੈ? ਗੁਰੂ ਰਾਮਦਾਸ, ਤੁਸੀਂ ਦੱਸੋ ਰਾਤ ਕਿਵੇਂ ਲੰਘੀ ਹੋਵੇਗੀ ਜਦੋਂ ਇੰਨੇ ਕਬੋਲ ਸਹਿ ਤੇ ਗੁਰੂ ਅਮਰਦਾਸ ਨੇ ਕਿਹਾ, ਅੱਜ ਜਦੋਂ ਗੁਰਤਾ ਗੱਦੀ ਤੇ ਬਿਠਾਇਆ, ਉਹ ਸ਼ਬਦ ਮੈਨੂੰ ਮੈਂ ਸਿਰਫ ਆਪ ਨਾਲ ਸਾਂਝੇ ਕਰਨ ਲੱਗਾ, ਇਸ ਜੱਗ 'ਚ ਕੋਈ ਮਿੱਤਰ ਨਹੀਂ। ਗੁਰੂ ਰਾਮਦਾਸ ਕਹਿੰਦਾ ਮੇਰਾ ਯਾਰ ਗੁਰੂ ਅਮਰਦਾਸ ਹੈ, ਮੇਰਾ ਰਿਸ਼ਤੇਦਾਰ ਗੁਰੂ ਅਮਰਦਾਸ ਹੈ, ਮੇਰਾ ਭਰਾ ਗੁਰੂ ਅਮਰਦਾਸ ਹੈ, ਮੇਰਾ ਸਭ ਕੁਝ ਗੁਰੂ ਅਮਰਦਾਸ ਹੈ। ਉਹ ਸ਼ਬਦ ਅਸੀਂ ਬੜੀ ਵਾਰੀ ਪੜ੍ਹਿਆ, ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਹੇ ਮੇਰੇ ਸਤਿਗੁਰੂ ਕਿਹੜੇ ਪਰਉਪਕਾਰ ਕਹਾਂ, ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋ ਜਾਏ। ਆਹ ਸ਼ਬਦ ਜਿਹੜਾ ਨਾ ਜੀ, ਇੱਕ ਅੰਮ੍ਰਿਤ ਭਿੰਨੇ, ਇੱਕ ਇਹ ਮੁਸ਼ਕ ਚ ਘੋਲਿਆ, ਤੇ ਆਹ ਜਿਹੜਾ ਸ਼ਬਦ ਹੈ ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ, ਇਹ ਵੀ ਗੁਰੂ ਰਾਮਦਾਸ ਦੀ ਅਵਸਥਾ ਹੈ।
ਕਹਿੰਦੇ ਨੇ ਜਦੋਂ ਮੇਰੀ ਜ਼ਬਾਨ ਤੇ ਸਤਿਗੁਰੂ ਮੈਂ ਕੀ ਗੁਣ ਕਹਾਂ, ਜਦੋਂ ਮੈਂ ਕਹਿੰਦਾ ਹੇ ਮੇਰੇ ਸਤਿਗੁਰਾ, ਮੇਰੇ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕੋਈ ਵਿਸਮਾਦ ਜਿਹਾ ਛਾ ਜਾਂਦਾ ਹੈ। ਤੇਰਾ ਨਾਮ ਹੀ ਇੰਨਾ ਮਿੱਠਾ ਹੈ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋ ਜਾਏ, ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ। ਇਹ ਚ ਕੋਈ ਮਿੱਤਰ ਨਹੀਂ ਦੁਨੀਆ 'ਚ। ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ, ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਏ। ਹੁਣ ਮੈਂ ਤਾਂ ਇਹ ਸ਼ਬਦ ਕਹਿ ਚ ਸਾਰੇ ਆਏ ਨਾ, ਦਾਰਾ ਮੀਤ ਪੂਤ ਸੰਬੰਧੀ, ਇਸ ਕਰਕੇ ਨਾ ਸੋਚਿਓ ਭਾਈ ਸਾਹਿਬ ਨਿਰਾਸ਼ਤਾ ਪੈਦਾ ਕਰ ਰਿਹਾ। ਮੈਂ ਤਾਂ ਅੱਜ ਇਹ ਸ਼ਬਦ ਤੋਂ ਹਟ ਕੇ ਪੱਖ ਲਿਆ, ਇਹ ਝੂਠੇ ਨੇ, ਇਹ ਧੋਖੇਬਾਜ਼ ਨੇ, ਸਭ ਛੱਡ ਜਾਣਗੇ, ਪਰ ਗੁਰੂ ਨਾਨਕ ਸਾਹਿਬ ਦਾ ਜਪ ਨਾ ਛੱਡੀ ਕਦੀ, ਇਹ ਰੱਬ ਦੀ ਦਰਗਾਹ ਤੱਕ ਨਹੀਂ ਤੈਨੂੰ ਛੱਡੇਗਾ, ਇਹ ਨਹੀਂ ਧੋਖਾ ਦਿੰਦਾ। ਤਾਂ ਹੀ ਗੁਰੂ ਜੀ ਨੇ ਕਿਹਾ ਜਿੱਥੈ ਹਰ ਆਰਾਧੀਐ ਤਿੱਥੈ ਹਰ ਆ ਹੈ ਮਿੱਤਰ, ਜਿੱਥੈ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ। ਗੁਰੂ ਜੀ ਕਹਿੰਦੇ ਨੇ ਪ੍ਰਭ ਸਿਓ ਲਾਗ ਰਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਆਦ ਮੱਧ ਜੋ ਅੰਤ ਨਿਭਾਹੈ ਸੋ ਸਾਜਨ ਮੇਰਾ ਮਨ ਚਾਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਾਂ ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਮੇਰਾ ਸੱਜਣ ਮੇਰਾ ਗੁਰੂ ਕਿਹੜੀ ਥਾਂ ਜਿੱਥੇ ਨਹੀਂ ਜਾਂਦਾ। ਇੱਥੇ ਫਿਰ ਜਦੋਂ ਕਹਿੰਦੇ ਆ ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਏ, ਫਿਰ ਉਸ ਦੁਨੀਆ ਦੀ ਅਸਲੀਅਤ ਨੂੰ ਗੁਰੂ ਰਾਮਦਾਸ ਕਹਿੰਦਾ ਲੋਕ ਮੈਨੂੰ ਇਹ ਕਹਿੰਦੇ ਸਨ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ। ਇਸ ਕਰਕੇ ਮੇਰੀ ਬੇਨਤੀ ਇੱਕ ਹੋਰ ਹੈ, ਜੇ ਗਰੀਬੀ ਸ਼ੁਰੂਆਤ ਹੋਈ ਹੈ ਮੰਨੀਏ, ਸਾਡਾ ਸੁਭਾਅ ਹੋ ਗਿਆ ਜਦੋਂ ਸਟੇਟਸ ਬਣ ਜਾਂਦਾ, ਪੈਸੇ ਸਭ ਕੁਝ ਆ ਜਾਂਦੇ, ਉਹ ਨਹੀਂ ਨਹੀਂ ਅਸੀਂ ਸ਼ੁਰੂ ਤੋਂ ਐਸੇ ਸਾਂ। ਮੈਂ ਕਹਿੰਦਾ ਮੰਨੋ, ਜੇ ਗੁਰੂ ਰਾਮਦਾਸ ਟੋਕਰੀ ਵਾਲੀ ਗੱਲ ਤਖਤ ਤੇ ਬੈਠ ਕੇ ਨਹੀਂ ਭੁੱਲਦਾ, ਅਸੀਂ ਕਿਉਂ ਭੁੱਲਨੇ ਪਏ ਹਾਂ? ਮੇਰੀ ਅਵਸਥਾ ਨੂੰ ਤੂੰ ਜਾਣਨਾ ਸਤਿਗੁਰੂ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਭ ਤੁਮਾਰ ਜਾਣੋ ਆਪੇ ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੁੱਛਤਾ। ਇਹ ਜਗ ਮੀਤ ਨਾ ਦੇਖਿਓ ਕੋਈ, ਕੋਈ ਪੁੱਛ ਨਹੀਂ ਰਿਹਾ, ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੇ ਚੂਕੈ ਸਭ ਸੋਗ ਸੰਤਾਪੇ। ਫਿਰ ਅਰਜ਼ ਹੈ ਉਸ ਘਰ 'ਚ ਉਸ ਦਰ 'ਚ ਬੜੀਆਂ ਬਰਕਤਾਂ ਨੇ, ਬਹੁਤ ਬਰਕਤਾਂ ਨੇ।